ਛੋਟੇ Sidhu Moose Wala ਦੇ ਇਸ ਦੁਨੀਆ ਤੇ ਆਉਣ ਤੋਂ ਬਾਅਦ Sidhu Moose Wala ਦੇ ਫਾਦਰ ਸਾਹਿਬ ਹਸਪੀਟਲ ਚੋਂ ਹੀ ਲਾਈਵ ਆਏ ਤੇ ਲਾਈਵ ਆ ਕੇ ਉਹਨਾਂ ਨੇ ਕਿਹਾ ਕਿ Sidhu Moose Wala ਨੂੰ ਚਾਹੁਣ ਵਾਲੇ ਸਾਰੇ ਭੈਣ ਭਰਾਵਾਂ ਦਾ ਮੈਂ ਧੰਨਵਾਦ ਕਰਨਾ ਚਾਹੁੰਦਾ ਹਾਂ, ਜਿਨ੍ਹਾਂ ਦੀਆਂ ਇੰਨੀਆਂ ਦੁਆਵਾਂ ਦੇ ਬਾਵਜੂਦ Sidhu Moose Wala ਆਪਣੇ ਕੋਲ ਵਾਪਸ ਆ ਗਿਆ। ਕਹਿੰਦੇ ਹੁੰਦੇ ਆ ਨਾ ਕਿ ਇੱਕ ਵਾਰੀ ਜਿਹੜਾ ਚੱਲ ਜਾਏ ਉਹ ਕਦੀ ਵਾਪਸ ਨਹੀਂ ਆਉਂਦਾ, ਪਰ ਤੁਹਾਡੀਆਂ ਦੁਆਵਾਂ ਨੇ ਸਾਨੂੰ Sidhu Moose Wala ਦੁਬਾਰੇ ਮੋੜ ਦਿੱਤਾ। ਆਓ ਤੁਸੀਂ ਵੀ ਦੇਖੋ Sidhu Moose Wala ਦੇ ਫਾਦਰ ਸਾਹਿਬ ਦੀ ਉਹ ਵੀਡੀਓ, ਜਿਸ ਵਿੱਚ Sidhu Moose Wala ਦੇ ਫਾਦਰ ਸਾਹਿਬ ਸਭਨਾਂ ਦਾ ਧੰਨਵਾਦ ਕਰਦੇ ਹੋਏ ਦਿਖਾਈ ਦੇ ਰਹੇ ਨੇ।
ਮੈਂ ਸਾਰੀ ਆਵਾਮ ਨੂੰ, ਦੁਨੀਆ ਭਰ ਸ਼ੁਭਦੀਪ ਨੂੰ ਚਾਹੁਣ ਵਾਲੇ ਉਹਦੇ ਭੈਣ ਭਰਾਵਾਂ ਨੂੰ, ਮਾਵਾਂ ਨੂੰ, ਸਾਰਿਆਂ ਦੇ ਦਾ ਦਿਲੋਂ ਤਹਿ ਦਿਲੋਂ ਧੰਨਵਾਦ ਕਰਦਾ ਕਿ ਤੁਹਾਡੀਆਂ ਦੁਆਵਾਂ ਦੇ ਨਾਲ, ਕਹਿੰਦੇ ਹੁੰਦੇ ਆ ਵੀ ਜੋ ਗਏ ਆ ਕਦੇ ਮੁੜ ਕੇ ਨਹੀਂ ਆਏ, ਪਰੰਤੂ ਵਾਹਿਗੁਰੂ ਨੇ ਫਿਰ ਵਸਦਿਆਂ ਕੀਤਾ ਆਪਾਂ ਨੂੰ, ਤੇ ਸਾਰੇ ਹੀ ਪਰਮਾਤਮਾ ਦਾ ਸ਼ੁਕਰਗੁਜ਼ਾਰ ਕਰੋ ਜਿਹਨੇ ਆਪਣੇ ਤੇ ਰਹਿਮਤ ਕੀਤੀ।
ਮਿਹਰ ਕੀਤੀ ਹੈ,